ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਨਵਾਂ ਦਿਨ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਖੀਰ ਤੇ ਪੂੜੇ। ਮੇਰੀ ਆਈ ਸੀ ਭਤੀਜੀ, ਉਹਨੂੰ ਬਹੁਤ ਸ਼ੌਂਕ ਹੈ ਇਹੋ ਜਿਹੀ ਚੀਜ਼ਾਂ ਦਾ, ਕੁਕਿੰਗ ਕਰਨ ਦਾ। ਤੇ ਇੱਧਰ ਆਪਾਂ ਨੇ ਚੌਲ ਥੋੜ੍ਹਾ ਚਿਰ ਪਹਿਲਾਂ ਭਿਉਂ ਕੇ ਰੱਖੇ ਸੀਗੇ ਖੀਰ ਵਾਸਤੇ। ਇਹ ਆਪਾਂ ਨੇ ਹੁਣ ਖੀਰ ਪਹਿਲਾਂ ਬੰਨੀ ਰੱਖਤੀ, ਜਿਹਦੇ ਵਿੱਚ ਆਪਾਂ ਨੇ ਇਲਾਇਚੀ ਪਾਤੀ ਤੇ ਨਾਲ ਹੀ ਕੁਝ ਆਪਾਂ ਨੇ ਡਰਾਈ ਫਰੂਟ ਲਏ, ਜਿਵੇਂ ਕਿਸ਼ਮਿਸ਼ ਤੇ ਖੋਪਾ ਲੈ ਲਿਆ ਕੱਟ ਕੇ, ਬਦਾਮ, ਕਾਜੂ ਤੇ ਪਿਸਤੇ ਲੈ ਲਏ ਸੀਗੇ। ਪਲੇਨ ਨਹੀਂ ਬਣਾਵਾਂਗੇ ਖੀਰ। ਤੇ ਇਸ ਤਰ੍ਹਾਂ ਆਪਾਂ ਹੁਣ ਪਹਿਲਾਂ ਖੀਰ ਥੋੜ੍ਹਾ ਚਿਰ ਰਿੰਨ ਲਈ ਸੀਗੀ, ਫਿਰ ਆਪਾਂ ਨੇ ਇਹਦੇ ਵਿੱਚ ਡਰਾਈ ਫਰੂਟ ਪਾ ਦਿੱਤੇ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਅਗਰ ਮੇਰੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਤੇ ਸੈਕਿੰਡ ਨੰਬਰ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਵਾਚ ਕਰਦੇ ਆ ਤੇ ਨਵੇਂ ਨਵੇਂ ਭੈਣ ਭਰਾ ਜੁੜਦੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਲਓ ਜੀ, ਇੱਧਰ ਆਪਣੀ ਖੀਰ ਬਣ ਕੇ ਹੋ ਗਈ ਰੈਡੀ ਤੇ ਆਪਾਂ ਨੇ ਥੋੜ੍ਹੀ ਜਿਹੀ ਖੰਡ ਪਾਈ ਆ। ਤੇ ਮੰਮੀ ਹੁਣੀ ਆਏ ਹੋਏ ਸੀ ਮੇਰੇ ਕੋਲੇ ਤੇ ਕੱਲ੍ਹ ਮੇਰੇ ਤੋਂ ਵੀਡੀਓ ਕੋਈ ਪਾਈ ਨਹੀਂ ਗਈ, because ਕੁਛ ਮੈਂ ਠੀਕ ਵੀ ਨਹੀਂ ਗੀ। ਕੰਮ ਕਰਨ ਵਾਸਤੇ ਐਨਰਜੀ ਵੀ ਹੋਣੀ ਚਾਹੀਦੀ ਹੈ ਨਾ। ਤੇ ਇਹ ਥੋੜ੍ਹੀ ਜਿਹੀ ਉਹ ਹੁਸ਼ਿਆਰ ਆ ਕੰਮ ਕਰਨ ਨੂੰ, ਖਾਣੇ ਬਣਾਉਣ ਨੂੰ, ਕਿ ਮੈਂ ਕਿਹਾ ਵੀ ਕੁਛ ਬਣਾਉਣਾ, ਕਹਿੰਦੀ ਭੂਆ ਜੀ ਖੀਰ ਪੂੜੇ ਬਣਾ ਲੈਂਦੀ ਮੈਂ। ਤੇ ਇੱਧਰ ਆਪਾਂ ਨੇ ਪਹਿਲਾਂ ਗੁੜ ਵੀ ਪਹਿਲਾਂ ਭਿਉਂ ਕੇ ਰੱਖਿਆ ਸੀ ਤੇ ਇਹ ਗੁੜ ਨਾ ਲਾਲ ਜਿਹੇ ਰੰਗ ਦਾ ਤੇ ਇਹਦਾ ਰੰਗ ਵੀ ਇਹੋ ਜਿਹਾ ਹੀ ਹੈਗਾ। ਕਈ ਗੁੜ ਦਾ ਰੰਗ ਕਾਲਾ ਹੁੰਦਾ ਨਾ, ਜਦੋਂ ਆਪਾਂ ਉਹ ਕਰਦੇ ਭਿਉਂਦੇ ਹਾਂ, ਕਾਲਾ ਕਾਲਾ ਜਿਹਾ ਹੁੰਦਾ, ਇਹ ਲਾਲ ਲਾਲ ਜਿਹਾ ਗੁੜ ਆ। ਇੱਧਰ ਆਪਣੇ ਗੁੜ ਅਸੀਂ ਥੋੜ੍ਹੇ ਜਿਹੇ ਬਣਾਵਾਂਗੇ, ਥੋੜ੍ਹੇ ਜਣੇ ਆ ਤੇ ਥੋੜ੍ਹੇ ਜਿਹੇ ਬਣਾਵਾਂਗੇ। ਤੇ ਉਹ ਸੀਗਾ, ਇਹ ਇਹ ਸਾਰਾ ਕੰਮ ਕਰ ਲੈਂਦੀ ਘਰ ਦਾ, ਹਜੇ ਪੜ੍ਹਦੀ ਆ ਨਾਲੇ ਤੇ ਨਾਲੇ ਸ਼ੌਂਕ ਬਹੁਤ ਆ ਕੰਮ ਕਰਨ ਦਾ। ਇੱਧਰ ਆਪਾਂ ਨੇ ਆਟੇ ਦੀਆਂ ਦੋ ਕੌਲੀਆਂ ਪਾ ਲਈਆਂ ਸੀਗੀਆਂ, ਠੀਕ ਜਿਹਾ ਬਣਾਵਾਂਗੇ। ਕਹਿੰਦੀ ਭੂਆ ਜੀ ਬਲੈਂਡਰ ਨਾਲ ਹੀ ਮੈਂ ਤਾਂ ਗ੍ਰੈਂਡ ਕਰ ਲੂੰਗੀ। ਮੈਂ ਕਿਹਾ ਚੱਲ ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲਾ। ਤੇ ਬੱਚੇ ਨੂੰ ਕੰਮ ਸਿਖਾਉਣਾ ਚਾਹੀਦਾ ਹੈ ਨਾ, ਕਿਉਂਕਿ ਕਿਸੇ ਵੇਲੇ ਘਰੇ ਨਹੀਂ ਕੋਈ ਹੁੰਦਾ ਨਾ ਜਿਵੇਂ, ਤੇ ਫਿਰ ਇਹ ਆ ਕੇ ਆਪੇ ਹੀ ਕੋ ਉੱਥੋਂ ਕਾਲਜ ਤੋਂ ਅਤੇ ਚਾਹ ਚਾਹ ਵਗੈਰਾ, ਖਾਣਾ ਵਗੈਰਾ ਬਣਾ ਕੇ ਖਾ ਲੈਂਦੇ ਆ। ਮੁੰਡਾ ਵੀ ਛੋਟਾ ਭਤੀਜਾ, ਉਹਨੂੰ ਵੀ ਸਾਰਾ ਕੁਛ ਹੀ ਸਿਖਾਇਆ ਹੋਇਆ, ਉਹ ਇਹਦੇ ਤੋਂ ਵੀ ਛੋਟਾ, ਉਹ ਅਜੇ ਤੇ ਬਾਰਾਂ ਸਾਲ ਦਾ, ਉਹ ਵੀ ਚਾਹ ਚੂਹ ਆਪੇ ਹੀ ਬਣਾ ਕੇ ਪੀ ਲੈਂਦਾ ਜਦੋਂ ਨਹੀਂ ਘਰੇ ਹੁੰਦਾ ਕੋਈ ਜਿਵੇਂ।
ਛੋਟੀ ਟੀਚਰ ਆ ਹੈ ਨਾ, ਅਤੇ ਵੱਡੀ ਜਿਹੜੀ ਇਹਨਾਂ ਦੀ ਮੰਮਾ ਉਹ ਥੋੜ੍ਹੀ ਬਿਮਾਰ ਰਹਿੰਦੀ ਅਤੇ ਫਿਰ ਇਹ ਆਪੇ ਹੀ ਬਣਾ ਬਣੂ ਕੇ ਖਾ ਲੈਂਦੇ। ਮੇਰੀ ਮੰਮੀ ਵਿਚਾਰੀ ਵੀ ਫਿਰ ਉਹ ਹੈਗਾ। ਅਤੇ ਇੱਧਰ ਆਪਾਂ ਨੇ ਆਟਾ ਜਿਹੜਾ ਸੀ ਉਹ ਆਪਾਂ ਨੇ ਉਹ ਕਰ ਲਿਆ, ਡੋਅ ਤਿਆਰ ਕਰ ਲਿਆ। ਵਿੱਚ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਸੌਂਫ ਅਤੇ ਨਾਲ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਜਵੈਣ, because ਇਹ ਹਾਜ਼ਮੇ ਲਈ ਚੰਗੇ ਹੁੰਦੇ ਆ। ਮੈਂ ਕਿਹਾ ਮੈਂ ਤੇਰੇ ਨਾਲ ਥੋੜ੍ਹੀ ਮਦਦ ਕਰ ਦਿੰਦੀ, ਕਿਉਂਕਿ ਫਿਰ ਮੇਰੇ ਹਜੇ ਚੰਗੀ ਤਰ੍ਹਾਂ ਮੈਂ ਠੀਕ ਨਹੀਂ ਹੋਈਗੀ ਅਤੇ ਉਹ ਟਾਈਫਾਇਡ ਤੁਹਾਨੂੰ ਪਤਾ ਹੀ ਹੈ ਨਾ ਖਰਾਬ ਕਰ ਦਿੰਦਾ ਬੰਦੇ ਨੂੰ। ਅਤੇ ਹੁਣ ਇਹ ਆਪੇ ਬਣਾਊਗੀ। ਮੈਂ ਕਿਹਾ ਚੱਲ ਮੈਂ ਮਾੜੀ ਮੋਟੀ ਨਾਲ ਤੇਰੇ ਮਦਦ ਕਰ ਦਿੰਦੀ। ਅਤੇ ਸਾਰਿਆਂ ਦਾ ਹੀ ਧੰਨਵਾਦ ਜਿੰਨੇ ਮੇਰੇ ਭੈਣਾਂ ਭਰਾ ਸਾਰੇ ਵੀਡੀਓ ਉਹ ਕਰਦੇ ਆ ਅਤੇ ਬਹੁਤ ਸਪੋਰਟ ਕਰਦੇ ਸਾਰੇ। ਇਸ ਤਰ੍ਹਾਂ ਹੀ ਇੱਕ ਦੂਜੇ ਦੀ ਸਪੋਰਟ ਕਰਦੇ ਆ ਕਰਦੇ ਰਿਹਾ ਕਰੋ। ਇੱਕ ਦੂਜੇ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ, because ਇਕੱਲਾ ਤਾਂ ਕੋਈ ਵੀ ਨਹੀਂ ਉਹ ਹੁੰਦਾ ਗਾ ਹੈ ਨਾ। ਅਤੇ ਹੁਣ ਇਹ ਬਣਾਉਣ ਲੱਗ ਗਈ ਪੂੜੇ। ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਪੱਤੇ ਲਿਆ ਕੇ ਦਿਓ। ਸਾਰੇ ਇਹਦੇ ਸਾ ਉਹ ਜਿਵੇਂ ਸਿਆਣੀਆਂ ਅਤੇ ਸਿਆਣੀਆਂ ਬੁੜੀਆਂ ਤਰ੍ਹਾਂ ਕੰਮ ਕਰਦੀ। ਪਹਿਲਾਂ ਕਹਿੰਦੀ ਦੋ ਕੁ ਘਿਓ 'ਚ ਬਣਾਉਂਦੇ ਅਸੀਂ, ਫਿਰ ਬਾਬਿਆਂ ਨੂੰ ਭੋਗ ਲਵਾਉਣਾ ਸੀਗਾ। ਅਤੇ ਨਾਲ ਕੇ ਫਿਰ ਮੰਮੀ ਕਹਿੰਦੀ ਕਹਿੰਦੀ ਸਰੋਂ ਜਿਹੜੇ ਪੂੜੇ ਹੁੰਦੇ ਆ ਨਾ, ਵੈਸੇ ਤਾਂ ਮੇਨ ਚੀਜ਼ ਜਿਹੜੀ ਹੈਗੀ ਇਹ ਸਰ੍ਹੋਂ ਦੇ ਤੇਲ ਵਿੱਚ ਬਣਾਏ ਜਾਂਦੇ ਜ਼ਿਆਦਾ ਤਾਂ, ਬਣਾ ਤਾਂ ਘਿਓ 'ਚ ਵੀ ਲੈਂਦੇ। ਹੁਣ ਮੈਨੂੰ ਕਹਿੰਦੀ ਭੂਆ ਜੀ ਮਾਲ ਪੂੜੇ ਵੀ ਮੈਂ ਬਣਾ ਕੇ ਦਊਂਗੀ ਤੈਨੂੰ, ਮੈਨੂੰ ਆਉਂਦੇ ਆ। ਮੈਂ ਕਿਹਾ ਚੱਲ ਕੋਈ ਨਾ ਦੇਖ ਲਈ, ਜੇ ਤੂੰ ਕੱਲ੍ਹ ਨੂੰ ਰਹੀ ਤਾਂ ਫਿਰ ਬਣਾ ਲਵੀਂ। ਅਤੇ ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਪੂੜੇ ਹੁਣ ਤਿਆਰ ਹੋ ਜਾਣਗੇ। ਕਿਉਂ ਮਿੱਠਾ ਜ਼ਿਆਦਾ ਤਾਂ ਖਾਧਾ ਨਹੀਂ ਜਾਂਦਾ ਹੈ ਨਾ, ਅਤੇ ਜੇ ਮਿੱਠਾ ਖਾ ਖਾ ਲਈਏ ਤਾਂ ਫਿਰ ਰੋਟੀ ਨਹੀਂ ਖਾਧੀ ਜਾਂਦੀ ਗੀ। ਆਪ ਤਾਂ ਇਹਨੇ ਖਾਣਾ ਕੀ ਹੈ, ਇੱਕ ਇਹਨੇ ਖਾਣਾ ਹੁੰ, ਇੱਕ ਇਹੋ ਜਿਹੀ ਚੀਜ਼ ਇੱਕ ਅੱਧੀ ਹੋਈ ਖਾਂਦੀ ਆ ਬਸ। ਅਤੇ ਵੀਡੀਓ ਪੂਰੀ ਵਾਚ ਕਰਿਆ ਕਰੋ ਤੁਸੀਂ। ਮਿੰਟਾਂ 'ਚ ਬਣਾਈ ਜਾਂਦੀ। ਮੈਨੂੰ ਮੈਂ ਤਾਂ ਵੇਖ ਕੇ ਹੈਰਾਨ ਰਹਿ ਗਈ। ਮੇਰੀ ਭਾਬੀ ਕਹਿੰਦੀ ਇਹ ਤਾਂ ਬਣਾ ਲੈਂਦੀ। ਮੈਂ ਕਿਹਾ ਸ਼ਾਇਦ ਵੀ ਘਰੇ ਖਾਣਾ ਖੂਣਾ ਤਾਂ ਚੱਲ ਵਧੀਆ ਬਣਾਉਂਦੀ ਆ, ਖਾਣਾ ਇਹੀ ਬਣਾਉਂਦੀ ਆ, ਸਬਜ਼ੀ ਸੁਬਜ਼ੀ ਸਾਰੀ ਕੁਛ ਵੀ। ਅਤੇ ਮੈਂ ਕਿਹਾ ਸ਼ਾਇਦ ਪੂੜੇ ਪਾੜੇ ਨਾ ਬਣਾਉਂਦੀ ਹੋਵੇ ਨਾ। ਅਤੇ ਕਹਿੰਦੀ ਨਹੀਂ ਨਹੀਂ, ਇਹ ਤਾਂ ਬੜੇ ਸੋਹਣੇ ਬਣਾ ਲੈਂਦੀ। ਅਤੇ ਮੈਨੂੰ ਵੀ ਸ਼ੋਟ ਜਿਹਾ ਹੀ ਲੱਗ ਗਿਆ ਵੇਖ ਕੇ। ਮੈਂ ਕਿਹਾ ਵੇਖੀ ਛੋਟੀ ਜਿਹੀ ਆ ਅਤੇ ਕਿੰਨਾ ਉਹ ਸੀ। ਵੈਸੇ ਬੱਚੇ ਨੂੰ ਸਾਰਾ ਕੰਮ ਸਿਖਾਉਣਾ ਚਾਹੀਦਾ ਹੈ ਨਾ, ਕਿਉਂਕਿ ਜਿਵੇਂ ਹੁਣ ਕਿਤੇ ਆਪਾਂ ਕਿਤੇ ਗਏ ਹੋਈਏ ਤਾਂ ਵੀ ਸੈਕਿੰਡ ਨੰਬਰ 'ਤੇ ਆਏ ਹਾਂ, ਕਿਉਂਕਿ ਅਗਲੇ ਘਰੇ ਜਾ ਕੇ ਕੌਣ ਸਿੱਖਣ ਨੂੰ ਮਿਲਦਾ ਗਾ ਕਿ ਸੌ ਸੌ 'ਚ ਇੱਕ ਸੱਸ ਹੁੰਦੀ ਜਿਹੜੀ ਸਿਖਾਉਂਦੀ ਹੈਗੀ, ਨਹੀਂ ਤਾਂ ਕੋਈ ਨਹੀਂ ਸਿਖਾਉਂਦਾ ਗਾ। ਅਤੇ ਜੇ ਸਿੱਖਿਆ ਹੋਵੇ ਕੰਮ ਤਾਂ ਪਤਾ ਨਾ ਲੱਗੇ ਵੀ ਕਿਤੇ ਪ੍ਰਾਹੁਣੇ ਆ ਗਏ ਆ, ਕਿਸੇ ਦੀ ਮਿੰਨਤ ਕਰਨੀ ਪਵੇ ਬਈ ਮੇਰੇ ਨਾਲ ਹੈਲਪ ਕਰੋ, ਇਹ ਕਰੋ, ਉਹ ਕਰੋ। ਅਤੇ ਲਓ ਜੀ ਇੱਧਰ ਆਪਾਂ ਬਣਾ ਲਏ ਸੀਗੇ ਅਤੇ ਹੁਣ ਆਪਾਂ ਪਹਿਲਾਂ ਬਾਬਾ ਜੀ ਨੂੰ ਭੋਗ ਲਵਾਉਂਦੇ ਅਤੇ ਫਿਰ ਆਫਟਰ ਆਪਾਂ ਦੂਜਿਆਂ ਨੂੰ ਖਾਣ ਨੂੰ ਦਿੰਦੇ। ਅਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ।